ਅਸੀਂ ਸਮੱਸਿਆ ਹੱਲ ਕਰ- ਕਰਨ ਵਾਸਤੇ ਤੁਰੇ ਆ, ਸਮੱਸਿਆ ਪੈਦਾ ਕਰਨ ਵਾਸਤੇ ਨਹੀਂ। ਸਮੱਸਿਆ ਤੁਸੀਂ ਦੱਸਣੀ ਹੈ, ਸਾਡੀ ਇਹ ਸਮੱਸਿਆ ਹੱਲ ਪ੍ਰਸ਼ਾਸਨ ਬੈਠਾ, ਮੰਤਰੀ ਸਾਹਿਬ ਆਪ ਆਣ ਕੇ ਬੈਠੇ ਆ। ਪਹਿਲਾਂ ਆਪ ਕਹਿੰਦੇ, ਬਾਬਾ ਜੀ, ਆਪਾਂ ਉਹਨਾਂ ਦੇ ਘਰ ਮਿਲਣਾ ਸਾਰਿਆਂ ਨੂੰ, ਸਾਰਿਆਂ ਨਾਲ ਗੱਲ ਕਰਾਂਗੇ। ਇਹਦੀ ਸਮੱਸਿਆ ਸਰਕਾਰ ਦੀ ਡਿਊਟੀ ਬਣਦੀ ਹੈ, ਹੱਲ ਹੋ ਜਾਣਗੀਆਂ, ਕੋਈ ਇਹੋ ਜਿਹੀ ਸਮੱਸਿਆ ਨਹੀਂ। ਪਰ ਅਸੀਂ ਦਿਲੋਂ ਅਰਦਾਸ ਕਰੀਏ, ਬਾਬਾ ਸਾਡੀਆਂ ਪੁਰਾਣੀਆਂ ਭੁੱਲਾਂ ਬਖਸ਼ ਦੇ, ਪਿਛਲੇ ਅਵਗੁਣ ਬਖਸ਼ ਦੇ, ਪ੍ਰਭ ਆਗੇ ਮਾਰਗ ਆਵੇ। ਸਾਨੂੰ ਜਿਹੜੀਆਂ ਪਿਛਲੀਆਂ ਗਲਤੀਆਂ ਇਹ ਵੀ ਨਹੀਂ ਕਰਨੀਆਂ ਚਾਹੀਦੀਆਂ ਸੀ, ਉਹਨਾਂ ਨੂੰ ਬਖਸ਼ਾਉਣ ਦਾ ਵੇਲਾ ਤੇ ਅੱਗੇ ਵਾਹਿਗੁਰੂ ਰਾਹੇ ਪਾਵੇ। ਉਹ ਐਸ ਟੈਕਨੀਕ ਦੇ ਯੁੱਗ ਦੇ ਵਿੱਚ ਨੋ ਪ੍ਰੋਬਲਮ। ਪਵਿੱਤਰ ਕਾਲੀ ਵੇਈਂ ਦੇ ਉੱਤੇ ਸਮੱਸਿਆ ਸੀ, ਅੱਜ ਇੱਕ ਸੌ ਵੀਹ ਤੀਹ ਐਮ ਜਿਹੜਾ ਹੈ T D S ਪਾਣੀ ਦਾ, ਅੰਮ੍ਰਿਤ ਵਰਗਾ ਜਲ ਵਗਦਾ। ਸਮੱਸਿਆ ਇੱਥੇ ਵੀ ਸੀ, ਹੁਣ ਤੱਕ ਇਹ ਕੰਧ ਬਣ ਕੇ ਖੜੀਆਂ ਸੀ। ਮਿਊਨਿਸਪਲ ਕਾਰਪੋਰੇਸ਼ਨ ਜਿਹਦਾ ਸਭ ਤੋਂ ਵੱਡਾ ਅਹ, ਪਾਣੀ ਡਿੱਗਦਾ ਸੀ, ਉਹ ਅਠਾਰਾਂ ਦਿਨਾਂ ਦੇ ਵਿੱਚ ਜਿਹੜਾ ਦਰਿਆ 'ਚ ਡਿੱਗਦਾ ਸੀ, ਟਰੀਟ ਹੋ ਕੇ ਜਾਣ ਲੱਗ ਪਿਆ। ਕੱਲ ਇੱਕ ਸੌ ਬਿਆਸੀ ਐਮਐਲਡੀ ਪਾਣੀ ਟਰੀਟ ਹੋਇਆ। ਕੱਲ ਕਿੰਨਾ ਹੋਇਆ? ਇੱਕ ਸੌ ਬਿਆਸੀ। ਪਹਿਲਾਂ ਕਿੰਨਾ ਹੁੰਦਾ ਸੀ? ਨੱਬੇ। ਨੱਬੇ ਤੋਂ ਇੱਕ ਸੌ ਬਿਆਸੀ ਤੇ ਚਲੇ ਗਿਆ। ਉਹ ਸਾਰੇ ਦਾ ਸਾਰਾ ਪਾਣੀ ਸਿੱਧਾ ਡਿੱਗਣਾ ਸੀ। ਸੋ ਮਸਲੇ ਸਾਰੇ ਆ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ, ਕੋਈ ਸਮਾਂ ਲੱਗ ਸਕਦਾ।